ਤੁਸੀਂ ਸਵਾਲ ਕਰੋਗੇ ਕਿ ਨਹੀਂ?
ਜਿਹੜੇ ਅੱਜ ਇੱਥੇ ਇਕੱਤਰਤਾ ਹੋਈ ਆ, ਉਹ ਕਿ ਆਪਣਾ ਕਾਹਦੇ ਸਬੰਧ ਦੇ ਵਿੱਚ ਕੀਤੀ ਗਈ ਆ?
ਵੀ ਇਹਦਾ ਮੇਨ ਮੁੱਦਾ ਕੀ ਸੀਗਾ ਜੀ ਇਕੱਠ ਰੱਖਣ ਦਾ?
ਹਾਂਜੀ, ਥੋੜਾ ਵਿਸਤਾਰ ਨਾਲ ਦੱਸ ਦਿਓ ਮਾੜਾ ਜਿਹਾ ਸੰਖੇਪ 'ਚ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੱਦਾ ਇੱਕੋ ਹੀ ਹੈ ਜੀ, ਜਿਹੜਾ ਅੱਜ ਸਾਰੇ ਪੰਥ ਦੇ ਵਿੱਚ ਚੱਲ ਰਹੀ ਹੈ ਗੱਲ, ਜਿਹੜੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਹੁਕਮਨਾਮਾ ਜਾਰੀ ਹੋਇਆ ਸੀ 2 ਅਕਤੂਬਰ ਨੂੰ, 24 ਨੂੰ ਦਸੰਬਰ ਨੂੰ, ਉਹ ਲਾਗੂ ਕਰਵਾਉਣ ਲਈ ਜਿਹੜਾ ਦੇਰੀ ਹੋ ਰਹੀ ਆ ਜਾਂ ਉਹਦੇ ਵਿੱਚ ਜਿਸ ਤਰ੍ਹਾਂ ਦੀਆਂ ਅੜਚਨਾਂ ਆ ਰਹੀਆਂ ਨੇ, ਜਿਸ ਤਰ੍ਹਾਂ ਹੁਕਮਨਾਮੇ ਤੋਂ ਭੱਜਣ ਦੀ ਕੋਸ਼ਿਸ਼ ਹੋ ਰਹੀ ਆ, ਰਾਹ ਤਲਾਸ਼ੇ ਜਾ ਰਹੇ ਨੇ, ਜਥੇਦਾਰਾਂ ਦੀ ਕਿਰਦਾਰ ਕੁਸ਼ੀ ਹੋਈ ਆ, ਉਹਨਾਂ ਨੂੰ ਅਹੁਦਿਆਂ ਤੋਂ ਲਾਂਭੇ ਕੀਤਾ ਗਿਆ ਹੈ, ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਬਹੁਤ ਚਿੰਤਾ ਦਾ ਵਿਸ਼ਾ ਨੇ ਪੰਥ ਵਾਸਤੇ।
ਜੀ।
ਇਸ ਲਈ ਅੱਜ ਦੀ ਇਕੱਤਰਤਾ ਜਿਹੜੀ ਇੱਥੇ ਬੁਲਾਈ ਗਈ ਸੀ, ਕਿਉਂਕਿ ਅਸੀਂ ਇੱਕ ਪ੍ਰੋਗਰਾਮ ਦੇ ਚੁੱਕੇ ਹਾਂ ਇੱਕ ਮਹੀਨਾ ਪਹਿਲਾਂ।
ਥੋੜਾ
28 ਤਰੀਕ ਨੂੰ ਜਦੋਂ ਜਥੇਦਾਰ ਸਾਹਿਬ ਬਾਹਰ ਚਲੇ ਗਏ ਸੀਗੇ, ਅਕਾਲ ਤਖਤ ਸਾਹਿਬ ਦੇ ਜਥੇਦਾਰ, ਮੀਟਿੰਗ ਪੋਸਟਪੋਨ ਕਰਕੇ, ਤੇ ਉਸ 'ਤੇ ਸਿੱਖਾਂ ਵਿੱਚ ਇੱਕ ਬਹੁਤ ਤਰ੍ਹਾਂ ਦੀ ਹਲਚਲ ਪੈਦਾ ਹੋਈ ਸੀ ਵੀ ਇਹ ਐਸੇ ਕਰੂਸ਼ੀਅਲ ਸਮੇਂ ਦੇ ਵਿੱਚ ਜਥੇਦਾਰ ਸਾਹਿਬ ਦਾ ਇਸ ਤਰ੍ਹਾਂ 15 ਦਿਨਾਂ ਲਈ ਗੈਰ ਹਾਜ਼ਰ ਹੋਣਾ ਜਿਹੜਾ ਇਹ ਬਹੁਤ ਸਾਰੇ ਸਵਾਲ ਛੱਡਦਾ ਹੈ। ਤੇ ਉਹਦੇ 'ਤੇ ਫਿਰ ਜਿਸ ਤਰ੍ਹਾਂ ਮਹਾਰਾਜ ਨੇ ਸਾਡੇ ਤੋਂ ਕੋਈ ਸੇਵਾ ਲੈਣੀ ਸੀ ਜਾਂ ਜੋ ਸਾਨੂੰ ਸਮਝ ਆਈ, ਅਸੀਂ ਇੱਕ ਪ੍ਰੋਗਰਾਮ ਦਿੱਤਾ ਜਥੇਦਾਰ ਸਾਹਿਬ ਨੂੰ, ਪਹਿਲਾਂ ਵੀਡੀਓ ਰਾਹੀਂ, ਜਿਸ ਤਰ੍ਹਾਂ ਅੱਜ ਕੱਲ੍ਹ ਚੱਲਦਾ ਹੈ ਕਿ ਆਪਣੀ ਵੀਡੀਓ ਪਾ ਕੇ ਤੁਸੀਂ ਆਪਣਾ ਮੈਸੇਜ ਕਰਦੇ ਹੋ, ਤੇ ਫਿਰ ਲੈਟਰ ਲਿਖ ਕੇ ਵੀ ਜਥੇਦਾਰ ਸਾਹਿਬ ਨੂੰ ਦਿੱਤਾ ਗਿਆ ਵੀ ਤੁਸੀਂ ਕਹਿ ਤਾਂ ਰਹੇ ਹੋ ਵੀ ਹੁਕਮਨਾਮਾ ਅੱਖਰ ਅੱਖਰ ਲਾਗੂ ਕੀਤਾ ਜਾਊਗਾ, ਪਰ ਅੱਜ ਤਾਈਂ ਇੱਕ ਅੱਖਰ ਵੀ ਲਾਗੂ ਨਹੀਂ ਹੋਇਆ ਹੁਕਮਨਾਮੇ ਦਾ। ਜਿਹੜੀ 7 ਮੈਂਬਰੀ ਕਮੇਟੀ ਮੂਲ ਜਿਹੜੀ ਜਿੱਥੇ ਗੱਲ ਸ਼ੁਰੂ ਹੋਣੀ ਆ ਵੀ ਅਕਾਲੀ ਦਲ ਜਿਹੜੇ ਇਕੱਠੇ ਹੋ ਕੇ ਜਿਹੜੇ ਉਹਨਾਂ ਦੀ ਸਿਰਜਣਾ ਕਰਨੀ ਆ, ਮੈਂਬਰਸ਼ਿਪ ਪਾਉਣੀ ਆ, ਉਹਦੀ 2 ਮਹੀਨਿਆਂ ਤੋਂ ਮੀਟਿੰਗ ਹੀ ਨਹੀਂ ਹੋ ਰਹੀ, ਤੇ ਮੀਟਿੰਗ ਕਰਾਉਣ ਵਾਲੇ ਜਿਹੜੇ ਆ ਉਹ ਟਾਲੇ ਮਾਰੀ ਜਾਂਦੇ ਆ। ਤੇ ਇਹ ਸਾਫ਼ ਜ਼ਾਹਰ ਹੁੰਦਾ ਹੈ ਕਿ ਉਹਨਾਂ ਨੂੰ ਟਾਈਮ ਦਿੱਤਾ ਜਾ ਰਿਹਾ ਵਿਰੋਧੀ ਧਿਰ ਨੂੰ, ਜਿਹੜੀ ਹੁਕਮਨਾਮਾ ਨਹੀਂ ਮੰਨਣਾ ਚਾਹੁੰਦੀ, ਉਹ ਆਪਣੀ ਉਹਨਾਂ ਨੇ ਮੈਂਬਰਸ਼ਿਪ ਵੀ ਜਾਰੀ ਕਰ ਦਿੱਤੀ। ਔਰ ਕਈ ਸਮੇਂ 'ਤੇ ਇੰਝ ਲੱਗਾ ਕਿ ਜਥੇਦਾਰ ਸਾਹਿਬ ਵੀ ਥੋੜ੍ਹਾ ਉਹਨਾਂ ਦੇ ਉਹ ਵੀ ਜਿਵੇਂ ਥੋੜ੍ਹਾ ਥੋੜ੍ਹਾ ਰਾਹ ਵੀ ਦਿੰਦੇ ਰਹੇ ਉਹਨਾਂ ਨੂੰ ਕਈ ਕਈ ਟਾਈਮ 'ਤੇ ਵੀ ਹੁਕਮਨਾਮੇ ਦੀ ਜਿਸ ਤਰ੍ਹਾਂ ਲਾਗੂ ਹੋਣ ਲਈ ਜਿਹੜੀ ਪਹਿਲਾਂ ਵੀ 3 ਦਿਨਾਂ ਦੇ ਵਿੱਚ ਵਿੱਚ ਤੁਸੀਂ ਸਾਨੂੰ ਆਪਣੇ ਅਸਤੀਫੇ ਜਿਹੜੇ ਉਹ ਦਓਗੇ, ਤੇ ਉਹ 3 ਦਿਨਾਂ ਤੋਂ ਗਾਂਹ ਖਿਸਕਾ ਕੇ ਲੈ ਗਏ, 15 ਦਿਨਾਂ 'ਤੇ ਲੈ ਗਏ, ਫਿਰ ਮਹੀਨੇ 'ਤੇ ਲੈ ਗਏ, ਫਿਰ ਅੱਜ ਤਾਈਂ ਨਹੀਂ ਦਿੱਤੇ। ਔਰ ਜਿਸ ਤਰ੍ਹਾਂ ਫਿਰ ਸੀਗਾ ਵੀ ਉਹ ਜਿਹੜੀ ਚਿੱਠੀ ਜਿਹੜੀ ਹੈ ਇਹ 'ਤੇ ਉਹਨੂੰ ਮਾਫੀ ਦਿੱਤੀ ਗਈ, ਉਹ ਚਿੱਠੀ 6 ਦਿਨਾਂ ਦੇ ਵਿੱਚ ਵਿੱਚ ਅਸੀਂ ਪੰਥਕ ਡੋਮੇਨ 'ਚ ਲਿਆਵਾਂਗੇ, ਉਹ ਵੀ ਨਹੀਂ ਆਈ। ਫਿਰ ਜਥੇਦਾਰ ਸਾਹਿਬ ਨੇ ਜਿਹੜਾ ਦਮਦਮਾ ਸਾਹਿਬ ਦੇ ਜਥੇਦਾਰ ਲਈ ਉਹਨਾਂ ਨੇ ਕਿਹਾ ਵੀ ਕੋਈ ਜਾਂਚ ਕਰਨ ਦਾ ਅਧਿਕਾਰ ਨਹੀਂ ਕਿਸੇ ਨੂੰ ਹੈਗਾ, 3 ਮੈਂਬਰੀ ਕਮੇਟੀ। ਫਿਰ ਉਹਨਾਂ ਨੇ ਕੁਝ ਗੋਲ ਮੋਲ ਜਿਹਾ ਇੱਕ ਇਸ਼ਾਰਾ ਵੀ ਦਿੱਤਾ ਔਰ ਉਹਨਾਂ ਨੇ ਜਾਂਚ ਵੀ ਕਰ ਲਈ ਔਰ ਜਾਂਚ ਕਰਕੇ ਜਥੇਦਾਰ ਸਾਹਿਬ ਨੂੰ ਉਹਨਾਂ ਨੇ ਘਰ ਵੀ ਤੋਰ ਦਿੱਤਾ। ਇਹ ਸਾਰੀਆਂ ਚੀਜ਼ਾਂ ਨੇ ਮਤਲਬ ਲਗਾਤਾਰ ਜਿਹੜਾ ਇਹ ਵਾਇਲੇਸ਼ਨ ਜਿਹੜੀ ਆ ਹੁਕਮਨਾਮੇ ਦੀ ਹੁੰਦੀ ਆ ਰਹੀ ਹੈ, ਵਾਇਲੇਟ ਕੀਤਾ ਜਾ ਰਿਹਾ। ਉਹ ਅਸਲ ਗੱਲ ਇਹ ਆ ਵੀ ਅੱਜ ਸਾਡੇ ਵਜੂਦ 'ਤੇ ਆ ਕੇ ਗੱਲ ਖੜ੍ਹ ਗਈ ਹੈ।
ਸਾਡਾ ਕੋਈ ਮੋਰਚਾ ਕਾਮਯਾਬ ਨਹੀਂ ਹੋ ਰਿਹਾ, ਸਾਡੀ ਕੋਈ ਲੜਾਈ ਸਕਸੈਸ ਨਹੀਂ ਹੋ ਰਹੀ। ਔਰ ਮੈਂ ਅਕਸਰ ਕਹਿੰਦਾ ਆ ਰਿਹਾ ਪਿਛਲੇ 20 ਸਾਲਾਂ ਤੋਂ ਵੀ ਸਾਡੀ ਕੋਈ ਆਜ਼ਾਦੀ ਦੀ ਲੜਾਈ, ਸਾਡੇ ਕੋਈ ਮੋਰਚੇ ਓਨਾ ਚਿਰ ਕਾਮਯਾਬ ਨਹੀਂ ਹੋ ਸਕਦੇ ਜਿੰਨਾ ਚਿਰ ਅਕਾਲ ਤਖਤ ਸਾਹਿਬ, ਜਿੰਨਾ ਚਿਰ ਅਕਾਲ ਤਖਤ ਸਾਹਿਬ ਆਜ਼ਾਦ ਨਹੀਂ ਹੁੰਦਾ, ਓਨਾ ਚਿਰ ਸਿੱਖਾਂ ਦਾ ਕੋਈ ਮੋਰਚਾ ਜਿਹੜਾ ਸਕਸੈਸ ਨਹੀਂ ਹੋਣਾ।
ਮੇਰਾ ਅਗਲਾ ਸਵਾਲ ਇਹੀ ਸੀ ਵੀ ਮੋਰਚੇ ਕਾਮਯਾਬ ਕਿਉਂ ਨਹੀਂ ਹੋ ਰਹੇ ਤੁਹਾਡੇ ਜੀ?
ਸਾਡਾ ਧੁਰਾ ਜਿੰਨਾ ਚਿਰ ਅਸੀਂ ਮਜ਼ਬੂਤ ਕਰਦੇ, ਓਨਾ ਚਿਰ ਸਾਡੀ ਲੜਾਈ ਕਿਹਨਾਂ ਨਾਲ ਆ ਜੀ? ਤੇ ਜਿਹਦੀ ਲੜਾਈ ਆ ਉਹਦਾ ਧੁਰਾ ਹੀ ਨਹੀਂ ਹੈਗਾ ਤੇ ਫਿਰ ਲੜਾਈ ਹੋਏਗੀ ਕਿਵੇਂ?
ਆਜ਼ਾਦ ਕਿਸ ਤਰ੍ਹਾਂ ਹੋਊਗਾ? ਕੀ ਰਣਨੀਤੀ ਬਣਾਈ ਗਈ ਆ? ਕਿਸ ਤਰ੍ਹਾਂ ਦਾ ਮੋਰਚਾ ਤੁਸੀਂ ਲਾ ਰਹੇ ਹੋ ਹੁਣ?
ਅਗਲੀ ਰਣਨੀਤੀ ਕੀ ਹੈ ਜੀ ਆਪਣੀ?
ਆਜ਼ਾਦੀ ਜਿਹੜੀ ਹੈ ਅਕਾਲ ਤਖਤ ਦੇ ਜਥੇਦਾਰ ਦੀ ਆਜ਼ਾਦੀ, ਉਹ ਮੁਕੰਮਲ ਆਜ਼ਾਦੀ ਤੇ ਆਈ ਆ ਵੀ ਜਥੇਦਾਰ ਦੀ ਨਿਯੁਕਤੀ ਦਾ ਜਿਹੜਾ ਪੈਟਰਨ ਆ ਉਹ ਤੈਅ ਹੋਣਾ ਚਾਹੀਦਾ। ਉਹ ਸ਼੍ਰੋਮਣੀ ਕਮੇਟੀ ਐਗਜ਼ੈਕਟਿਵ, ਅੱਗੇ ਐਵੇਂ ਨਹੀਂ ਸੀ ਲੱਗਦੇ ਜਥੇਦਾਰ, ਅੱਗੇ ਪੈਨਲ ਆਉਂਦੇ ਸੀ, ਪੈਨਲਾਂ 'ਤੇ ਚਰਚਾ ਹੁੰਦੀ ਸੀ, ਸਾਰੀਆਂ ਪੰਥਕ ਜਥੇਬੰਦੀਆਂ ਬੁਲਾਈਆਂ ਜਾਂਦੀਆਂ ਸੀ, ਜਿਸ ਜਥੇਦਾਰ ਦਾ ਨਾਂ ਤੈਅ ਹੁੰਦਾ ਸੀ ਫਿਰ ਉਸ ਨੂੰ ਦਸਤਾਰ ਦਿੱਤੀ ਜਾਂਦੀ ਸੀ ਔਰ ਸਾਰੀਆਂ ਜਥੇਬੰਦੀਆਂ ਮੰਨਦੀਆਂ ਸੀ। ਹੁਣ ਨਾ ਤਾਂ ਜਿਹੜੀ ਸਾਡੀ ਪੰਥਕ ਮਰਿਆਦਾ, ਰਹਿਤ ਮਰਿਆਦਾ ਜਿਹੜੀ ਹੈ ਅਕਾਲ ਤਖਤ ਤੋਂ ਜਿਹੜੀ ਹੈਗੀ, ਸਾਡੇ ਕੋਈ ਡੇਰੇਦਾਰ ਉਸ ਰਹਿਤ ਮਰਿਆਦਾ ਨੂੰ ਮੰਨਣ ਲਈ ਤਿਆਰ ਨਹੀਂ। ਉਹਦੀ ਵਜ੍ਹਾ ਇਹੀ ਹੈ ਨਾ ਕਿ ਜਥੇਦਾਰ ਦੀ ਚੋਣ ਜਿਹੜਾ ਹੈ ਔਰ ਉਹਨੂੰ ਹਟਾਉਣਾ ਕਿਵੇਂ ਆ, ਉਹਨੂੰ ਲਾਉਣਾ ਕਿਵੇਂ ਆ, ਉਹਦੇ ਅਧਿਕਾਰ ਕੀ ਨੇ, ਕੋਈ ਵੀ ਨਹੀਂ ਚਾਹੇਗਾ। ਹੁਣ ਜਿਹਦੇ ਕੋਲੇ ਡਾਂਗ ਸੀਗੀ, ਜਿਹਨਾਂ ਕੋਲੇ ਰਾਜ ਸੀਗਾ, ਉਹ ਸੱਤਾ ਦੇ ਨਸ਼ੇ ਦੇ ਵਿੱਚ ਉਹਨਾਂ ਨੇ ਸ਼੍ਰੋਮਣੀ ਕਮੇਟੀ ਵੀ ਉਹਨਾਂ ਦੇ ਗੋਡੇ ਥੱਲੇ ਸੀਗੀ ਅਤੇ ਪਾਵਰ ਵੀ ਉਹਨਾਂ ਦੇ ਸੀਗੀ ਅਤੇ ਉਹਨਾਂ ਨੇ ਗਲਤ ਇਸਤੇਮਾਲ ਕੀਤਾ ਉਸਦਾ ਜੀ।
ਤੁਸੀਂ ਮੋਰਚਾ ਇਕੱਲੇ ਲਾ ਰਹੇ ਹੋ, ਕੋਈ ਹੋਰ ਮੋਰਚਾ ਵੀ ਲੱਗਿਆ?
ਕਦੋਂ ਲਾ ਰਹੇ ਹੋ? ਵੀ ਕਦੋਂ ਮੋਰਚਾ ਸਟਾਰਟ ਕਰ ਰਹੇ ਹੋ ਤੁਸੀਂ?
ਨਹੀਂ ਨਹੀਂ, ਮੇਰੇ ਕਹਿਣ ਦਾ ਮਤਲਬ ਤੁਹਾਡੀ ਤੇ ਮੋਰਚਾ ਲਾ ਰਹੀ ਹੈ, ਤੁਸੀਂ ਆਏ ਹੋ, ਪਹੁੰਚੇ ਹੋ ਮੋਰਚੇ ਲਈ, ਮੰਨ ਲਓ ਗੱਲ ਹੋ ਰਹੀ ਹੈ ਵੀ ਉੱਥੇ ਜਾ ਕੇ ਆਪਾਂ ਗੱਲ ਰੱਖਣੀ ਆ।
ਇਕੱਲੇ ਅਸੀਂ
ਇਹ ਤੋਂ ਇਲਾਵਾ ਕੋਈ ਹੋਰ ਧਿਰ ਵੀ ਮੋਰਚੇ ਲਈ ਤਿਆਰ ਹੈ?
ਹਾਂਜੀ, ਸਾਡੇ ਨਾਲ ਜਥੇਬੰਦੀਆਂ, ਸੰਤ ਸਮਾਜ, ਸਾਡੇ ਸਤਿਗੁਰੂ ਮਿਸਲ ਵਾਲੇ ਨੇ, ਸਾਡੇ ਬਾਬਾ ਬੇਦੀ ਸਿੰਘ, ਬਾਬਾ ਬੇਦੀ ਸਾਹਿਬ ਸੰਤ ਸਮਾਜ ਵਾਲੇ ਨੇ।
ਵੀ ਧਿਰਾਂ ਇਕੱਠੀਆਂ ਹੋ ਕੇ ਤੁਸੀਂ ਇਹ
ਔਰ ਅਸੀਂ 21 ਤਰੀਕ ਨੂੰ ਹੀ ਇੱਥੇ ਦਰਬਾਰ ਸਾਹਿਬ 'ਤੇ ਭਾਈ ਬਲਦੇਵ ਸਿੰਘ ਵਡਾਲਾ ਦੇ ਨਾਲ ਅਸੀਂ ਅਰਦਾਸ ਕੀਤੀ ਹੈ।
ਹਾਂ ਹਾਂ ਵੀ ਇਕੱਠੇ ਧਿਰਾਂ ਇਕੱਠੀਆਂ ਹੋ ਕੇ ਮੰਨ ਲਓ ਇਹ ਚੀਜ਼ ਕਰ ਰਹੇ।
ਸਾਡੇ ਨਾਲ ਬਹੁਤ ਸਾਰੀਆਂ ਧਿਰਾਂ, ਹਾਂਜੀ, ਸਾਰੀਆਂ ਧਿਰਾਂ ਇਕੱਠੀਆਂ। ਕੋਈ ਧਿਰ ਜਿਹੜੀ ਹੁਕਮਨਾਮਾ ਅੱਖਰ ਅੱਖਰ ਲਾਗੂ ਕਰਾਉਣਾ ਚਾਹੁੰਦੀ ਆ, ਸਭ ਨੂੰ ਖੁੱਲ੍ਹਾ ਸੱਦਾ ਹੈ। ਅਸੀਂ ਤਾਂ ਇੱਕ ਦਰੀ ਵਿਛਾਉਣ ਵਾਲੇ ਹਾਂ ਜੀ, ਵੀ ਆਓ ਦਰੀ ਅਸੀਂ ਵਿਛਾਤੀ ਹੈ ਅਤੇ ਬਹਿ ਕੇ ਹੁਕਮਨਾਮਾ ਲਾਗੂ ਕਰਵਾਓ, ਸਾਡਾ ਉਹਦੇ ਵਿੱਚ ਕੁਛ ਨਹੀਂ ਹੈਗਾ।
ਹੂੰ ਠੀਕ ਹੈ। ਕਿਹੜੀ ਤਰੀਕ ਨੂੰ?
1 ਮਾਰਚ, ਐਸੇ 1 ਮਾਰਚ 2025 11 ਵਜੇ ਅਸੀਂ ਅਕਾਲ ਤਖਤ ਸਾਹਿਬ 'ਤੇ ਅਰਦਾਸ ਕਰਨੀ ਹੈ, ਇਕੱਠੇ ਹੋਣਾ, ਉਸ ਤੋਂ ਬਾਅਦ ਅਸੀਂ ਆਣ ਕੇ ਮੋਰਚੇ 'ਤੇ ਬੈਠ ਜਾਣਾ।
ਮਾਰਚ, ਟਾਈਮ ਵੀ ਦੱਸ ਦਿਓ। ਇਕੱਠੇ ਹੋਣਾ।
ਹਾਂਜੀ, ਔਰ।
ਠੀਕ।
ਹਾਂਜੀ, ਇਹਦੇ ਵਿੱਚ ਅਸੀਂ ਜਿਵੇਂ ਬਾਪੂ ਜੀ ਨੇ ਦੱਸਿਆ ਆ ਕਿ ਹੁਕਮਨਾਮਾ ਸਾਹਿਬ ਨੂੰ ਲਾਗੂ ਕਰਾਉਣ ਲਈ ਹਰ ਇੱਕ ਸਿੱਖ, ਇਕੱਲਾ ਇੱਕ ਹੁਕਮਨਾਮੇ ਦੀ ਅਵਗਿਆ ਨਹੀਂ, ਕਿ ਬੜੇ ਹੁਕਮਨਾਮੇ ਨੇ ਜਿਹੜੇ ਪਏ ਹੋਏ ਨੇ, ਜਿਹੜੇ ਤੱਕ ਲਾਗੂ ਹੀ ਨਹੀਂ ਹੋਏ, ਸਾਲਾਂ ਤੋਂ ਪਏ ਹੋਏ ਨੇ। ਅਕਾਲ ਤਖਤ ਸਾਹਿਬ ਤੋਂ ਜਦੋਂ ਹੁਕਮਨਾਮਾ ਆਉਂਦਾ ਆ ਤੇ ਸਿੱਖ ਇਸ ਤਰ੍ਹਾਂ ਦੇਖਦੇ ਆ ਵੀ ਹੁਕਮ ਆਇਆ ਆ ਤੇ ਸਿੱਖ ਉਹਨੂੰ ਮੰਨਦੇ ਰਹੇ ਆ। ਪਰ ਪਹਿਲੀ ਵਾਰੀ ਇਹ ਹੋਇਆ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹੀ ਚੈਲੰਜ ਕਰ ਦਿੱਤਾ ਐਸਜੀਪੀਸੀ ਨੇ। ਜਥੇਦਾਰ ਸਾਹਿਬ ਦੇ ਜਾ ਕੇ ਅਕਾਲ ਤਖਤ ਸਾਹਿਬ ਤੇ ਉਹਨਾਂ ਦੇ ਨਿਵਾਸ ਤੇ ਉੱਥੇ ਜਾ ਕੇ ਉਹਨਾਂ ਨੂੰ ਕੱਲ ਦੀ ਜਿਹੜੀ ਕਵਾਇਦ ਤੁਸੀਂ ਵੇਖੀ ਆ ਹੋਈ ਆ, ਉਹ ਬਹੁਤ ਖਤਰਨਾਕ ਹੋਈ ਆ। ਉਹਨਾਂ ਨੇ ਜਾ ਕੇ ਕਿਹਾ ਵੀ ਤੁਹਾਨੂੰ ਅਸੀਂ ਹਟਾ ਵੀ ਸਕਦੇ ਹਾਂ, ਤੁਹਾਨੂੰ ਲਾਹ ਵੀ ਸਕਦੇ ਹਾਂ। ਇਹ ਸਭ ਤੋਂ ਖਤਰਨਾਕ ਗੱਲ ਸੀ ਜਿਹੜੀ ਕੱਲ ਫੇਰ ਹੋਈ ਆ, ਔਰ ਇਹਦੇ ਤੇ ਹੋਰ ਸਿੱਖਾਂ ਦਾ ਰੋਹ ਜਿਹੜਾ, ਅਸੀਂ ਤਾਂ ਪੂਰੀ ਕੌਮ ਨੂੰ ਕਹਾਂਗੇ ਜੀ, ਜਿਨ੍ਹਾਂ ਦਾ ਵੀ ਨਿਸ਼ਚੈ ਅਕਾਲ ਤਖਤ ਸਾਹਿਬ ਦੇ ਵਿੱਚ, ਉਹਨਾਂ ਸਾਰੇ ਭਾਈਚਾਰੇ, ਸਾਰੇ ਸਿੱਖ ਕੌਮ ਨੂੰ ਕਹਾਂਗੇ ਕਿ ਉੱਥੇ ਪਹੁੰਚੋ। ਜਿਵੇਂ ਬਾਪੂ ਜੀ ਨੇ ਕਿਹਾ ਸੀ ਦਰੀ ਵਿਛਾਤੀ, ਅਸੀਂ ਤਾਂ ਹੋਕਾ ਦੇਣਾ ਵੀ ਭਾਈ ਸਾਰੇ ਆ ਜਾਓ।
ਹੂੰ
ਤਾਂ ਮੈਨੂੰ ਲੱਗਦਾ ਵੀ ਇਹਦੇ ਵਿੱਚ ਸਾਰੇ ਇਕੱਠੇ ਹਾਂ ਅਸੀਂ, ਕੋਈ ਇੱਕ ਵੀ ਇਹ ਤੋਂ ਬਾਹਰ ਨਹੀਂ ਹੋਊਗਾ।
ਹੂੰ
ਬਾਹਰ ਉਹੀ ਹੋਊਗਾ ਜਿਹੜਾ ਅਕਾਲ ਤਖਤ ਸਾਹਿਬ ਨੂੰ ਨਹੀਂ ਮੰਨਦਾ ਹੈਗਾ ਜੀ।
ਠੀਕ, ਧੰਨਵਾਦ।
ਠੀਕ ਆ ਜੀ, ਧੰਨਵਾਦ।